ਬਲਵਿੰਦਰ ਕਾਰ ਮੈਂ ਕਿਹੜੇ ਸ਼ਹਿਰ ਦੇ ਰਹਿਣ ਵਾਲੇ ਬਠਿੰਡੇ ਦੇ ਬਠਿੰਡੇ ਦੇ ਜੀ ਹਾਂਜੀ ਤੁਹਾਨੂੰ ਅਸੀਂ ਪੰਜ ਜੂਸ ਬੋਡੀ ਸਰਪਸ ਪੈਕ ਦਿੱਤਾ ਸੀਗਾ ਉਸ ਸਮੇਂ ਪਹਿਲਾਂ ਤਾਂ ਉਹ ਜੂਸ ਕਰਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਸਮੱਸਿਆਵਾਂ ਸੀ ਬਸ ਪਹਿਲਾਂ ਇੱਕਲੀ ਉਹ ਹੀ ਸੀਗੇ ਜੀ ਬੀਪੀ ਦੀ ਇੱਕ ਬੀਪੀ ਦੀ ਸੀਗੀ ਜੀ ਹਾਂਜੀ ਤੇ ਤੁਸੀਂ ਇਹ ਦੱਸਦੇ ਸੀ ਲੱਤਾਂ ਵਾਂ ਹਾਂ ਹਾਂ ਖੜ੍ਹ ਜਾਂਦੀਆਂ ਸੀ ਕਾਵਟਾਉਂਦੀ ਸੀ ਕਾਵਟਾਉਂਦੀ ਸੀ ਹਾਂਜੀ ਤੇ ਇੱਕ ਤੁਹਾਡੇ ਜਿਹੜਾ ਤੁਸੀਂ ਕਦੇ ਟੀਵੀ ਤੋਂ ਜਿਹੜੀ ਤੁਹਾਡੀ ਪ੍ਰੋਬਲਮ ਸੀਗੀ ਉਸ ਤੋਂ ਬਾਅਦ ਖੰਗ ਤੁਹਾਡੀ ਹੱਟਦੀ ਨਹੀਂ ਸੀਗੀ ਹਾਂਜੀ ਤੇ ਉਹ ਖੰਗ ਤੁਹਾਡੀ ਕਿਵੇਂ ਆ ਜੀ ਉਹ ਹੋਠ ਠੀਕ ਆ ਬਹੁਤ ਵਾਕਤ ਹੈ ਠੀਕ ਹੈ ਜੀ ਤੇ ਬਾਕੀ ਤੁਹਾਡਾ ਬੋਡੀ ਦੇ ਵਿੱਚ ਕੀ ਕੀ ਫਰਕ ਆ ਹੁਣ ਜਿਵੇਂ ਤੁਸੀਂ ਕੰਮ ਕਰਦੇ ਹੋ ਕੰਮ ਕਰਦੀਆਂ ਵੀ ਉਹ ਮੈਨੂੰ ਹੁਣ ਥਕਾਵਟ ਨਹੀਂ ਆਉਂਦੀ ਕੰਮ ਕਰਦੇ ਨੂੰ ਠੀਕ ਹੈ ਤੇ ਖਿਜ ਚੜਦੀ ਸੀ ਪਹਿਲਾਂ ਤਾਂ ਉਹ ਖਿਜ ਨਹੀਂ ਹੈਗੀ ਪਹਿਲਾਂ ਖਿਜ ਚੜਦੀ ਸੀ ਜਦੋਂ ਕੰਮ ਨੂੰ ਕਰਦਾ ਸੀ ਹਾਂ ਜੀ ਵੀ ਠੱਕੇ ਨਾਲ ਕੰਮ ਕਰਦੀ ਸੀ ਘਰੇ ਠੀਕ ਹੈ ਜੀ ਬੱਚਿਆਂ ਨੂੰ ਵੀ ਠੱਕੇ ਨਾਲ ਸੰਭਾਲਣਾ ਠੀਕ ਹੈ ਤੇ ਬੱਚੇ ਜਦੋਂ ਠੀਕ ਦੇ ਵਾਲਾ ਸੀਗੇ ਵੀ ਉਸ ਹੱਬ ਨਾਲ ਮੈਂ ਖਿਜ ਨਹੀਂ ਵਾਲਾ ਸੀ ਠੀਕ ਹੈ ਹੁਣ ਉਹ ਖਿਜਣਾ ਪਣ ਵੀ ਠੀਕ ਦੂਰ ਹੋ ਗਿਆ ਓਕੇ ਜੀ ਵੀ ਨਹੀਂ ਤੁਹਾਨੂੰ ਚੜਦੀ ਹੈਗੀ ਤੇ ਕੰਮ ਵੀ ਤੁਸੀਂ ਵਧੀਆ ਕਰਨਾ ਹੈ ਹਾਂ ਹਾਂ ਵੀ ਹੁਣ ਮੈਡਮ ਮਟੇ ਜਿੰਨੇ ਅੱਜ ਅੱਡੇ ਤੱਕ ਜਾਣਾ ਉਹ ਮੈਂ ਤੋਰ ਸਕਦੀ ਹਾਂ ਅੱਜ ਅੱਡੇ ਤੱਕ ਨਹੀਂ ਜਾਇਆ ਜਾਂਦਾ ਹਾਂ ਹਾਂ ਆਖੀ ਲੱਤਾ ਥੱਕ ਜੰਦੀ ਆ ਝੌਂਕਦਾ ਇੱਕ ਠੀਕ ਹੈ ਜੀ ਹੁਣ ਜਿਵੇਂ ਤੁਸੀਂ ਬੋਡੀ ਸਰਵ ਪੰਜ ਜੂਸ ਬੈਗ ਵਰਤਿਆ ਤਾਂ ਜਿਵੇਂ ਬਹੁਤ ਪਰਿਵਾਰ ਤੁਹਾਡੀ ਵੀਡੀਓ ਦੇਖਣਗੇ ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਬੱਚਿਆਂ ਨੂੰ ਹਾਂ ਜੀ ਜਿਹੜੇ ਪਰਿਵਾਰ ਅੱਜ ਜਿਵੇਂ ਤਕਨੀਕਾਂ ਹੈਗੀਆਂ ਨੇ ਤੁਹਾਡੇ ਲੋਡ ਉਹਨਾਂ ਨੂੰ ਮੈਂ ਕਹਿ ਸਕਦੀ ਆ ਵੀ ਪੈਮੈਂਟ ਆ ਦਵਾਈ ਤੋਂ ਠੀਕ ਹੋ ਗਈਆਂ ਠੀਕ ਹੈ ਤੇ ਜੇ ਤੁਸੀਂ ਕਹੋ ਤਾਂ ਮੈਂ ਹਾਂਜੀ ਜੇ ਤੁਸੀਂ ਵੀ ਵਰਤ ਸਕਦੇ ਹੋ ਜੇ ਵੀ ਤੁਸੀਂ ਪੰਜ ਸਬੋਡੀ ਸਰਵਿਸ ਸਟ੍ਰੈਕ ਲੈ ਕੇ ਹਾਂਜੀ ਆਪਣੀ ਇਹਦੀ ਤਕਲੀਫ ਦੂਰ ਕੀਤੀ ਹੈ ਤਾਂ ਹੋਰ ਪਰਿਵਾਰ ਵੀ ਵਰਤ ਸਕਦੇ ਆ ਤੁਸੀਂ ਸੁਨੇਹਾ ਦੇ ਨਾਲ ਠੀਕ ਹੈ ਧੰਨਵਾਦ